ਪੰਜਾਬ ਦੀ ਧਰਤੀ ਤੇ ਪੰਜਾਬ, ਸਾਂਝਾ ਪੰਜਾਬ ਜਿਹਦਾ ਹੁਣੇ-ਹੁਣੇ ਉਦਾਹਰਣ ਓਲੰਪਿਕਸ ਦੇ ਵਿੱਚ ਸਾਡੀਆਂ ਦੋ ਮਾਵਾਂ ਨੇ ਜਿਨ੍ਹਾਂ ਦਾ ਪੰਜਾਬੀ ਪਿਛੋਕੜ ਹੈ ਇਸ ਧਰਤੀ ਦੇ ਨਾਲ, ਹੜੱਪੀਅਨ ਔਰ ਮੋਹਿੰਜੋਦਾਰੋ ਦਾ ਜੋ ਮਹਾਨ ਸਿਵਲਾਈਜੇਸ਼ਨ ਹੈ, ਉਹਦੇ ਚੋਂ ਨਿਕਲੀਆਂ ਇਹਨਾਂ ਮਾਤਾਵਾਂ ਨੇ। ਮੈਂ ਅੱਗੇ ਵੀ ਕਿਹਾ ਸੀ ਕਿਤੇ ਸੋਸ਼ਲ ਮੀਡੀਆ ਵਿੱਚ ਕਿ 70 ਵਰਿਆਂ, 77 ਵਰਿਆਂ ਤੋਂ ਪੋਲੀਟੀਕਲ ਲੀਡਰਸ਼ਿਪ ਉਹ ਸੁਨੇਹਾ ਨਹੀਂ ਦੇ ਸਕੀ ਇੱਕ ਮੁੱਠਤਾ ਦਾ, ਪਿਆਰ ਦਾ, ਮੁਹੱਬਤ ਦਾ, ਸਲੀਕੇ ਦਾ, ਸ਼ਊਰ ਦਾ, ਜਿਹੜਾ ਧਾਰਮਿਕ ਪਰੰਪਰਾਵਾਂ ਬਾਬਾ ਫਰੀਦ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਔਰ ਗੁਰੂ ਸਾਹਿਬਾਨ ਦੀਆਂ ਹਨ। ਉਹ ਇਹਨਾਂ ਦੋਨਾਂ ਮਾਤਾਵਾਂ ਨੇ ਸੁਨੇਹਾ ਦੇ ਕੇ ਇਸ ਆਰਟੀਫਿਸ਼ੀਅਲ ਵੰਡ ਜਿਹੜੀ ਪੰਜਾਬ ਦੀ ਹੋਈ ਹੈ, ਜਿਹਦੇ ਨਾਲ ਸਾਨੂੰ ਚੀਰਿਆ ਗਿਆ ਵਿੱਚੋਂ, ਉਹਦਾ ਇੱਕ ਐਡੀ ਮਲਮ ਪੱਟੀ ਅੱਜ ਤੱਕ ਇਤਿਹਾਸ 'ਚ ਨਹੀਂ ਹੋਈ। ਤੇ ਇਹੀ ਐਫਰਟ ਨੂੰ ਮੈਂ ਮਹਿਸੂਸ ਕਰਦਾ ਹਾਂ ਕਿ ਪੰਜਾਬ ਦੇ ਪੋਲੀਟੀਸ਼ੀਅਨ ਔਰ ਪੰਜਾਬ ਦੇ ਆਗੂ ਜਿਹੜੇ ਬੁਨਿਆਦੀ ਮੁੱਦੇ ਹੈ ਸਾਡੇ, ਜਿਹੜੀ ਡੀਫੋਰੈਸਟੇਸ਼ਨ ਹੋ ਰਹੀ ਹੈ, ਜਿਸ ਪ੍ਰਕਾਰ ਕੇਵਲ 3% ਰਕਬਾ ਫੋਰੈਸਟ ਦਾ ਪੰਜਾਬ ਦਾ ਹੋਣਾ ਚਾਹੀਦਾ, ਉਹ ਵੀ ਘਟ ਕੇ ਮੇਰਾ ਖਿਆਲ ਹੈ 2-2.5 ਦੇ ਨੇੜੇ ਹੈ, ਜੋ ਅੰਕੜੇ ਲੇਟੈਸਟ ਆਉਂਦੇ ਹੈ। ਔਰ ਕੱਲ੍ਹ ਮੈਂ ਇੱਕ ਗੱਲ ਕਰ ਰਿਹਾ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲਾਂ, ਕਿਉਂਕਿ ਬੜੇ ਮੁਅੱਜ਼ਜ਼ ਔਰ ਸੀਨੀਅਰ ਬੰਦੇ ਔਰ ਬਹੁਤ ਸਮਾਜ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਲੇ ਸੱਜਣ ਇੱਥੇ ਆਏ ਹੋਣਗੇ, ਇਹਦਾ ਮੈਂ ਅੰਦਾਜ਼ਾ ਲਾ ਸਕਦਾ ਹਾਂ। ਜਿਸ ਪ੍ਰਕਾਰ ਦਾ ਸੇਵਾ ਦਾ, ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਏ ਗੁਣੀ ਨਿਧਾਨ। ਇਹ ਵਾਤਾਵਰਣ ਦੇ ਉੱਤੇ ਕੁਝ ਦਿਨ ਪਹਿਲਾਂ ਜਦੋਂ ਪੰਜਾਬ ਦੀ ਮਾਲਵਾ ਨਹਿਰ ਦਾ ਨਿਕਲਣ ਦਾ ਇੱਕ ਪ੍ਰੋਗਰਾਮ ਬਣਾਇਆ ਗਿਆ, ਪਹਿਲਾਂ ਤਾਂ ਇਹ ਕਿਹਾ ਗਿਆ ਕਿ ਉਹਦਾ 700 ਦੇ ਕਰੀਬ ਕਿਊਸੈਕ ਪਾਣੀ ਹੋਏਗਾ। ਬਾਅਦ ਦੇ ਵਿੱਚ ਕਹਿ ਦਿੱਤਾ ਗਿਆ ਕਿ ਨਹੀਂ, ਉਹਦਾ 2000 ਕਿਊਸੈਕ ਪਾਣੀ ਹੋਏਗਾ ਔਰ 2300 ਕਰੋੜ ਦਾ ਖਰਚਾ ਹੋਏਗਾ। ਮੈਨੂੰ ਉਹਨਾਂ 62 ਪਿੰਡਾਂ ਦੇ ਜਿਹੜੇ ਸੱਜਣ ਹੈ, ਉਹ ਆ ਕੇ ਮਿਲੇ, ਜਿਨ੍ਹਾਂ ਤੇ ਰੱਬ ਦੀ ਬੜੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ, ਜਿਹੜੇ ਇੰਜੀਨੀਅਰਸ ਨਾਲੋਂ ਵੀ ਸਿਆਣੇ ਹੁੰਦੇ ਹੈ। ਤੇ ਮੈਂ ਉਹ ਉਦਾਹਰਨ, ਇੱਕ ਬਹੁਤ ਪੁਰਾਤਨ ਉਦਾਹਰਨ ਹੈ, ਆਪਣੇ ਪੰਜਾਬੀ ਦੇ ਇੱਕ ਬਹੁਤ ਹੀ ਨਾਮਵਰ ਰਸਾਲੇ ਵਿੱਚ ਜਦੋਂ ਸਿਰਜਣਾ ਨਿਕਲਦਾ ਸੀ, ਉਹਦੇ ਵਿੱਚ ਕਿਸੇ ਲੇਖਕ ਦਾ ਅਨੁਵਾਦ ਪੰਜਾਬੀ ਵਿੱਚ ਕੀਤਾ ਹੋਇਆ, ਸਿਮਲਾ ਤੇ ਜਿਹੜੀ ਆ ਰੇਲ ਲਾਈਨ ਕਾਲਕਾ ਦੀ ਨਿਕਲੀ ਆ, 150 ਵਰ੍ਹਾਂ ਤੋਂ ਵੀ ਪਹਿਲਾਂ ਦਾ ਸਮਾਂ ਹੋ ਗਿਆ। ਤੇ ਜਦੋਂ ਬੜੋਗ ਪਹੁੰਚੀ ਇੰਜੀਨੀਅਰਸ ਦੀ ਟੀਮ ਔਰ ਕੰਪਲੀਟ ਕਰ ਰਹੀ ਸੀ, ਤਾਂ ਡੈਡ ਐਂਡ ਆ ਗਿਆ ਉੱਥੇ ਔਰ ਕੋਈ ਰਸਤਾ ਨਾ ਲੱਭੇ। ਸਾਰੇ ਇੰਜੀਨੀਅਰਸ ਨੇ, ਆਪਣਿਆਂ ਨੇ, ਵਿਦੇਸ਼ ਵਾਲਿਆਂ ਨੇ, ਫਰਾਂਸ ਵਾਲਿਆਂ ਨੇ, ਅਮਰੀਕਾ ਵਾਲਿਆਂ ਨੇ ਜ਼ੋਰ ਲਾ ਲਿਆ ਕਿ what is the way out ਇਹਨੂੰ ਕੰਪਲੀਟ ਕਰਨ ਲਈ ਇਸ ਜਿਹੜੀ ਸਾਰੀ ਰੇਲਵੇ ਲਾਈਨ ਹੈ। ਤਾਂ ਕਹਿੰਦੇ ਆ ਕਿ ਮਿਸਟਰ ਬੜੋਗ ਨੂੰ ਇਹ ਪਨਿਸ਼ਮੈਂਟ ਦਿੱਤੀ ਗਈ, ਜਿਨ੍ਹਾਂ ਦੇ ਨਾਂ ਤੇ ਉਹ ਕਸਬਾ ਵਸਿਆ ਹੈ, ਬੜੋਗ ਜਿਹੜਾ ਆਪਾਂ ਜਾਣਦੇ ਹਾਂ, ਉਹ ਅੰਗਰੇਜ਼ ਉਸ ਵੇਲੇ ਉੱਥੇ ਚੀਫ ਇੰਜੀਨੀਅਰ ਸਨ ਰੇਲਵੇ ਟਰੈਕ ਦੇ। ਉਹਨਾਂ ਤੇ 1 ਰੁਪਏ ਦਾ ਜੁਰਮਾਨਾ ਲਾ ਦਿੱਤਾ ਗਿਆ ਕਿ ਐਡਾ ਵੱਡਾ ਪੈਸਾ ਖਰਚ ਕੇ ਤੁਸੀਂ ਇਹਦਾ ਜਿਹੜਾ ਅੰਤ ਨਹੀਂ ਕਰ ਸਕੇ, ਇਹਨੂੰ ਸਿਰੇ ਨਹੀਂ ਲਾ ਸਕੇ। ਉਹ ਇੰਨੇ ਜਜ਼ਬਾਤੀ, ਇਮੋਸ਼ਨਲ ਔਰ ਇੰਨਾ ਸਿਆਣਾ ਬੰਦਾ ਸੀ। ਉਹਦਾ ਇੱਕ ਕੁੱਤਾ ਹੁੰਦਾ ਸੀ ਲੈਬਰਾਡੌਗ, ਉਹ ਦੱਸਿਆ ਉਸ ਕਹਾਣੀ 'ਚ, ਔਰ ਸੱਚੀ ਕਹਾਣੀ ਹੈ, ਡੇਟ ਐਂਡ ਟਾਈਮ ਹੈ, ਕਿ ਉਹ ਜਾਂਦੇ ਜਾਂਦੇ ਉਸ ਥਾਂ ਤੇ ਜਿੱਥੇ ਟਰੈਕ ਰੁਕ ਗਿਆ ਸੀ, ਉਹਨਾਂ ਨੇ ਖੁਦਕੁਸ਼ੀ ਕੀਤੀ। ਔਰ ਉਹਨਾਂ ਦਾ ਕੁੱਤਾ ਐਡਾ ਸਿਆਣਾ ਸੀ ਕਿ ਉਹ ਬੜੋਗ ਕਿਉਂਕਿ ਬਿਲਕੁਲ ਵਿੱਚ ਸੀ ਨਾਲ, ਤੇ ਜਿਹੜੀ ਸੱਥ 'ਚ ਸਿਆਣੇ ਬੰਦੇ ਬਹਿੰਦੇ ਸੀ, ਉਹ ਉੱਥੇ ਭੱਜਿਆ ਗਿਆ ਤੇ ਇੱਕ ਬੰਦੇ ਦਾ ਕੁਰਤਾ ਜਾਂ ਉਹਦਾ ਪਜਾਮਾ ਖਿੱਚ ਕੇ ਉਹ ਉਹਨੂੰ ਬੁਲਾ ਕੇ ਰੇਲਵੇ ਲਾਈਨ ਤੇ ਲੈ ਗਿਆ ਤੇ ਪਤਾ ਲੱਗਿਆ ਕਿ ਮਿਸਟਰ ਬੜੋਗ ਜਿਹੜੇ ਨੇ ਉਹ ਖੁਦਕੁਸ਼ੀ ਉਹਨਾਂ ਨੇ ਕਰ ਲਈ ਹੈ। ਚਲੋ, ਉਹਨਾਂ ਤੋਂ ਬਾਅਦ ਇਹ ਪ੍ਰੋਜੈਕਟ ਫੇਰ ਲਿਆ ਗਿਆ। ਜਿਹੜੀ ਗੱਲ ਤੇ ਮੈਂ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਕਈ ਵਾਰੀ ਸਿਆਸੀ ਜਮਾਤਾਂ ਦੇ ਆਗੂਆਂ ਨਾਲੋਂ, ਇੰਜੀਨੀਅਰਸ ਨਾਲੋਂ ਰੱਬ ਲੋਕਾਂ 'ਚ ਵਸਦਾ ਹੈ। ਜੇ ਇਹਦਾ ਅੱਜ ਸਮਾਗਮ ਹੈ, ਮੈਂ ਉਸ ਸਮਾਗਮ ਦੀ ਇੱਕ ਪਾਵਨ ਇੱਕ ਸੋਚ ਦੇ ਨਾਤੇ ਆਪ ਨੂੰ ਇਹ ਕਹਿਣਾ ਚਾਹੁੰਦਾ ਹਾਂ। ਉੱਥੇ ਇੱਕ ਸਾਧੂ ਸੀਗਾ ਜਿਹੜਾ ਜਟਾਧਾਰੀ ਸੀ ਔਰ ਜਿਹੜਾ ਉਹਨਾਂ ਪਹਾੜਾਂ ਦਾ ਔਰ ਉਹਨਾਂ ਸੁਰਗਾਂ ਦਾ ਬਹੁਤ ਵਾਕਫ ਸੀ, ਬਿਰਧ ਉਮਰ ਦਾ ਸੀ। ਔਰ ਉਹਨੇ ਜਿਹੜਾ ਨਵਾਂ ਅੰਗਰੇਜ਼ ਅਫਸਰ ਆਇਆ, ਉਹਨੂੰ ਕਿਹਾ, "ਲੈ ਸੋਟੀ ਫੜ ਮੇਰੀ।" ਲੰਮੀ ਸੋਟੀ ਸੀ ਉਹਦੀ। ਉਹ ਸੋਟੀ ਉਹਨੇ ਫੜੀ ਅੰਗਰੇਜ਼ ਨੇ ਔਰ ਉਹਨੇ ਉਹ ਰਸਤਾ, ਜਿਹੜੀ ਨਵੀਂ ਟਰੈਕ ਰੇਲ ਲਾਈਨ ਬਣ ਰਹੀ ਸੀ, ਉਹਦੀ ਕੰਪਲੀਸ਼ਨ ਦਾ ਸਿਮਲੇ ਤੱਕ ਉਹਨੇ ਸਾਰੇ ਦਾ ਸਾਰਾ ਨਕਸ਼ਾ ਇੱਕ ਤਰ੍ਹਾਂ ਨਾਲ ਆਪ ਨਾਲ ਜਾ ਕੇ ਉਹ ਤਿਆਰ ਕਰਵਾਇਆ ਤੇ ਉਹਦਾ ਹਾਊਸ ਆਫ ਕਾਮਨਸ ਦੇ ਵਿੱਚ, ਸੱਚੀ ਕਹਾਣੀ ਹੈ, ਇਹ ਜ਼ਿਕਰ ਹੋਇਆ ਕਿ ਜਿੱਥੇ ਸਾਰੇ ਇੰਜੀਨੀਅਰ ਫੇਲ ਹੋ ਗਏ, ਉੱਥੇ ਇਸ ਰੱਬ ਦੇ ਬੰਦੇ ਨੇ ਐਡਾ ਵੱਡਾ ਕਾਰਾ ਕਰਕੇ ਜਿਹੜਾ ਦੁਨੀਆ ਦਾ ਇੱਕ ਨੋਨ ਰੇਲਵੇ ਟਰੈਕ, ਜਿਹਨੂੰ ਇੰਜੀਨੀਅਰਿੰਗ ਦਾ ਮਾਰਵਲ ਕਿਹਾ ਜਾਂਦਾ ਹੈ, ਉਹ ਬੰਦੇ ਨੇ ਪੂਰਾ ਕੀਤਾ। ਤਾਂ ਮੈਂ ਮਹਿਸੂਸ ਕਰਦਾ ਹਾਂ ਕਿ ਸਰਦਾਰ ਅਮਰੀਕ ਸਿੰਘ ਦੇ ਨਾਲ ਮੇਰਾ ਬਹੁਤ ਜ਼ਿੰਦਗੀ 'ਚ ਵਾਹ ਰਿਹਾ ਹੈ ਔਰ ਜਿਸ ਪ੍ਰਕਾਰ ਦੀ ਨਿਸ਼ਕਾਮ ਸੇਵਾ, ਮੇਰੀ ਜ਼ਿੰਦਗੀ ਤਾਂ ਬੜੇ ਘੱਟ ਬੰਦੇ ਐਸੇ ਮੈਨੂੰ ਦੇਖਣ ਨੂੰ ਰਾਜਨੀਤਿਕ ਮਿਲੇ ਹੈ ਜਿਹੜੇ ਮੁਕੰਮਲ ਤੌਰ ਤੇ ਨਿਸ਼ਕਾਮ ਸੇਵਾ ਕਰਦੇ ਹੋਣ। ਉਹ ਕਰਕੇ ਗਏ। ਉਹਨਾਂ ਦੇ ਪਰਿਵਾਰ, ਦੋਸਤਾਂ, ਪਿੰਡ, ਨਗਰ, ਸਾਥੀਆਂ ਨੇ, ਬੇਦੀ ਸਾਹਿਬ ਬੋਲ ਕੇ ਗਏ ਨੇ, ਪ੍ਰਧਾਨ ਸਾਹਿਬ ਬਿਰਾਜਮਾਨ ਨੇ। ਇਹ ਐਡਾ ਵੱਡਾ ਉੱਦਮ ਤੁਸੀਂ ਕਰ ਰਹੇ ਹੋ, ਇਹ ਲੱਗਦਾ ਛੋਟਾ ਸਟੈਪ ਹੈ, ਪਰ ਮੈਂ ਮਹਿਸੂਸ ਕਰ ਰਿਹਾ ਸੀ ਬੇਟਾ ਕਿ 300 ਬੂਟੇ ਜਿਹੜੇ ਲੱਗਣੇ ਆ ਅੱਜ, ਕਿਉਂਕਿ ਆਹ ਆਪਣਾ ਹੀ ਪੈਸੇਜ ਆ, ਆਪਣਾ ਹੀ ਰਾਹ ਹੈ। ਜਦੋਂ ਉਧਰੋਂ ਪਟਿਆਲਿਓਂ ਆਈਏ ਤੇ ਕਈ ਵਾਰ ਮਹੀਨੇ 'ਚ ਇੱਕ ਦੋ ਵਾਰੀ ਆਉਣਾ ਪੈਂਦਾ ਹੈ। ਮੈਂ ਕਿਹਾ ਮੈਂ ਵੀ ਆਪਣੀ ਜ਼ਿੰਮੇਵਾਰੀ ਸਮਝ ਕੇ ਉਹਨਾਂ ਪੱਤਿਆਂ ਦੇ, ਉਹਨਾਂ ਬੂਟਿਆਂ ਦੇ, ਜਿਹੜਾ ਕੁਦਰਤ ਦੀ ਮਹਾਨ ਦੇਣ ਹੈ ਰੱਬ ਦੀ, ਉਹਦੇ ਦਰਸ਼ਨ ਵੀ ਕਰਿਆ ਕਰਾਂਗੇ ਤੇ ਲੰਘਦੇ ਟੱਪਦੇ ਜੋ ਵੀ ਤਿਲ ਫੁੱਲ ਯੋਗਦਾਨ ਹੈ ਉਹਦੀ ਇਸ ਆਰੰਭ ਦਾ, ਆਗਾਜ਼ ਦਾ, ਉਹ ਸਿਰੇ ਲੱਗੇ ਪੰਜਾਬ ਦੇ ਵਿੱਚ। ਔਰ ਇਸ ਨਗਰ ਤੋਂ ਇਹ ਸੁਨੇਹਾ ਅਗਰ ਸਾਰੇ ਪੰਜਾਬ ਚਲਾ ਜਾਏ ਤਾਂ ਰੋਜ਼ ਇੱਕ ਦੂਜੇ ਨੂੰ ਨਿੰਦਣ ਦੀ ਬਜਾਏ, ਵਿਰੋਧ ਕਰਨ ਦੀ ਬਜਾਏ, ਅਗਰ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦਾ ਇਹਨਾਂ ਤਿੰਨ ਮੁੱਦਿਆਂ ਤੇ, ਚਾਰ ਮੁੱਦਿਆਂ ਤੇ, ਨਸ਼ੇ ਦਾ ਮੁੱਦਾ, ਪਾਣੀ ਦਾ ਮੁੱਦਾ, ਉਸ ਦੇ ਨਾਲ ਨਾਲ ਆਪਣਾ ਵਾਤਾਵਰਣ ਦਾ ਮੁੱਦਾ, ਐਨਵਾਇਰਮੈਂਟ ਦਾ ਮੁੱਦਾ, ਹਿਜਰਤ ਦਾ ਮੁੱਦਾ, ਜਿਸ ਪ੍ਰਕਾਰ ਨੌਜਵਾਨਾਂ ਵਿੱਚ ਫਰਸਟ੍ਰੇਸ਼ਨ ਹੈ, ਖੁਦਕੁਸ਼ੀਆਂ, MSP ਨਹੀਂ ਮਿਲ ਰਹੀ ਕਿਸਾਨੀ ਨੂੰ, ਔਰ ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ ਚੈਲੰਜ ਕੀਤਾ ਜਾ ਰਿਹਾ। ਮੈਂ ਮਹਿਸੂਸ ਕਰਦਾ ਕਿ ਜਿਹੜਾ ਸਾਡਾ ਫੈਡਰਲ ਸਟਰਕਚਰ ਹੈ, ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਜੋ ਕੁਝ ਗਵਰਨਰ ਦਾ, ਹੋਰਾਂ ਦਾ ਰੋਲ ਕਈ ਵਾਰੀ ਦੇਖਣ ਨੂੰ ਮਿਲਦਾ ਹੈ, ਉਹ ਰਿਸਪੈਕਟਿਵ ਸਰਕਾਰ ਕੋਈ ਵੀ ਹੋਵੇ, ਪੰਜਾਬ ਦੀ ਖੁਦ ਮੁਖਤਿਆਰੀ ਔਰ ਪ੍ਰਭੂਸੱਤਾ ਸੰਪੰਨ ਹੋਂਦ ਨੂੰ ਕਿਉਂ ਕਮਜ਼ੋਰ ਕਰਦੇ ਹੈ? ਇਹ ਇੱਕ ਬੜਾ ਵੱਡਾ ਪੰਜਾਬ ਦੇ ਸਾਹਮਣੇ ਪ੍ਰਸ਼ਨ ਹੈ। ਨਾ ਸਾਨੂੰ ਏਡ, ਨਾਲ ਦੀ ਨਾਲ ਨਾ ਸਾਨੂੰ ਕੋਈ ਨਵੀਆਂ ਸਕੀਮਾਂ, ਨਾ ਕੋਈ ਨਵੀਂ ਇੰਡਸਟਰੀ, ਨਾ ਕੋਈ ਨਵੀਂ ਇਨਵੈਸਟਮੈਂਟ। ਪਰ ਆਹ ਜਿਹੜਾ ਤੁਸੀਂ ਇੱਕ ਦੀਵਾ ਚਿਰਾਗ ਬਾਲ ਰਹੇ ਹੋ, ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ, ਕਿਉਂਕਿ ਜਿਹੜੀ ਮੁਹੰਮਦ ਸਾਹਿਬ, ਮੁਹੰਮਦ ਬਖਸ਼ ਨੇ ਕਿਹਾ ਕਿ ਜਿਹੜੀ ਮੱਖੀ ਕੈਦ ਸ਼ਹਿਦ ਵਿੱਚ, ਉਹ ਉੜਦੀ ਨਾਲ ਸ਼ਬਾਜ਼ਾਂ, ਉਹ ਸ਼ਬਾਜ਼ਾਂ ਨਾਲ ਉੜਦੀ ਹੈ ਕਦੇ। ਜਿਹੜੀ ਸੋਚ ਤੇ ਵਿਚਾਰ ਤੇ ਇੱਕ ਬੰਦੇ ਦਾ ਆਈਡੀਆ ਹੈ ਜਿਹੜਾ ਅੱਜ ਤੁਸੀਂ ਦਿੱਤਾ ਹੈ, ਮੈਂ ਬਲਵਿੰਦਰ ਜੀ ਔਰ ਸਾਰੇ ਸਾਥੀਆਂ ਨੂੰ ਔਰ ਨਾਲ ਦੀ ਨਾਲ ਸਿੱਧੂ ਸਾਹਿਬ ਔਰ ਸਾਰੇ ਸਾਥੀ ਜਿਹੜੇ ਇੱਥੇ ਆਏ ਨੇ, ਕੋਈ ਵੀ ਪਿੰਡ ਪੰਜਾਬ ਦੇ ਮੈਂ ਜਾਵਾਂ, ਮੇਰੀ ਰੂਹ, ਮੈਂ ਹਿਰਦੇ ਤੋਂ ਤੁਹਾਨੂੰ ਦੱਸਦਾ ਹੈ, ਇੰਨਾ ਜ਼ਿਆਦਾ ਮੈਨੂੰ ਸਕੂਨ ਮਿਲਦਾ ਹੈ ਕਿ ਅਸਲ ਵਿਚਾਰ ਤੇ ਅਸਲ ਮਿੱਟੀ ਪੰਜਾਬ ਦੀ ਜਦੋਂ